ਸਿਵਲ ਹਸਪਤਾਲ ਪਠਾਨਕੋਟ ਹਮੇਸ਼ਾ ਹੀ ਰਹਿੰਦਾ ਹੈ ਸੁਰਖੀਆਂ ਦੇ ਵਿੱਚ। ਉੱਥੇ ਹੀ ਗੱਲ ਕੀਤੀ ਜਾਵੇ ਤਾਂ ਪਠਾਨਕੋਟ ਸਿਵਲ ਹਸਪਤਾਲ ਦੇ ਵਿੱਚ ਦਵਾਈਆਂ ਨੂੰ ਸ਼ਰੇਆਮ ਹੀ ਅੱਗ ਲਗਾਈ ਜਾ ਰਹੀ ਹੈ। ਉੱਥੇ ਹੀ ਸਥਾਨੀ ਲੋਕਾਂ ਨੇ ਦੱਸਿਆ ਕਿ ਇੱਕ ਪਾਸੇ ਮਾਨ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਜਾ ਰਹੀ ਹੈ ਅਤੇ ਦੂਜੇ ਪਾਸੇ ਸ਼ਰੇਆਮ ਦਵਾਈਆਂ ਨੂੰ ਅੱਗ ਲਗਾ ਕੇ ਇੱਕ ਤਾਂ ਪ੍ਰਦੂਸ਼ਣ ਵਧਾਇਆ ਜਾ ਰਿਹਾ ਹੈ, ਦੂਸਰਾ ਲੋਕਾਂ ਨੂੰ ਬਿਮਾਰੀਆਂ ਦੇ ਵੱਲ ਸੁੱਟਿਆ ਜਾ ਰਿਹਾ ਹੈ। ਕਿਉਂ ਸਿਵਲ ਹਸਪਤਾਲ ਵਾਲੇ ਲੋਕਾਂ ਨੂੰ ਬਿਮਾਰ ਕਰਨ ਦੀ ਕੋਸ਼ਿਸ਼ ਕਰ ਰਹੇ ਹਨ? ਉਹਨਾਂ ਨੇ ਕਿਹਾ ਕਿ ਗਰੀਬ ਪਰਿਵਾਰ ਨੂੰ ਦਵਾਈ ਨਹੀਂ ਮਿਲਦੀ, ਪਰ ਅੱਗ ਲਗਾਉਣ ਵਾਸਤੇ ਦੇਖੋ ਕਿਵੇਂ ਬੇਸ਼ੁਮਾਰ ਅਤੇ ਬੇਅੰਤ ਦਵਾਈਆਂ ਹਨ। ਇਹਨਾਂ ਕੋਲ ਸ਼ਰੇਆਮ ਹੀ ਟੀਕੇ ਅਤੇ ਸਰਿੰਜਾਂ ਵੀ ਇਸੇ ਤਰ੍ਹਾਂ ਹੀ ਸੁੱਟੇ ਜਾ ਰਹੇ ਹਨ, ਜਿਵੇਂ ਕਿ ਇਹਨਾਂ ਨੂੰ ਕਿਸੇ ਦੀ ਵੀ ਜਾਨ ਦੀ ਕੋਈ ਵੀ ਪਰਵਾਹ ਹੀ ਨਹੀਂ ਹੈ। ਕਿਉਂ ਇਹ ਨਸ਼ਾ ਕਰਨ ਵਾਲਿਆਂ ਨੂੰ ਵਧਾਵਾ ਦਿੰਦੇ ਹਨ? ਕਿਉਂਕਿ ਜਿਹੜੇ ਵੀ ਚਿੱਟੇ ਦਾ ਟੀਕਾ ਲਗਾਉਂਦੇ ਹਨ, ਕਿਤੇ ਨਾ ਕਿਤੇ ਉਹ ਇਹਨਾਂ ਸੁੱਟੇ ਹੋਏ ਟੀਕਿਆਂ ਨੂੰ ਹੀ ਇਸਤੇਮਾਲ ਕਰ ਲੈਂਦੇ ਹਨ। ਇਹ ਬਹੁਤ ਵੱਡਾ ਚਿੰਤਾ ਦਾ ਵਿਸ਼ੇ ਹੈ ਕਿ ਸਿਵਲ ਹਸਪਤਾਲ ਵਿੱਚ ਰਹਿਣ ਵਾਲੇ ਸਰਕਾਰੀ ਮੁਲਾਜ਼ਮ ਕਿਉਂ ਜਨਤਾ ਦੇ ਬਾਰੇ ਵਿੱਚ ਨਹੀਂ ਸੋਚਦੇ ਅਤੇ ਉਹਨਾਂ ਦੇ ਜਾਨ ਦੇ ਨਾਲ ਖਿਲਵਾੜ ਕਰਦੇ ਹਨ। ਅਤੇ ਇਸ ਸੰਬੰਧੀ ਜਦੋਂ ਸਿਵਲ ਸਰਜਨ ਦੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਪਤਾ ਚੱਲਿਆ ਕਿ ਉਹ ਛੁੱਟੀ ਤੇ ਹਨ ਅਤੇ ਐਸਐਮਓ ਨਾਲ ਜਦੋਂ ਗੱਲ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਉਹਨਾਂ ਨੇ ਕੋਈ ਵੀ ਜਵਾਬ ਦੇਣਾ ਉਚਿਤ ਨਹੀਂ ਸਮਝਿਆ। ਦੇਖਣ ਵਾਲੀ ਗੱਲ ਤਾਂ ਇਹ ਹੋਵੇਗੀ ਕਿ ਪ੍ਰਸ਼ਾਸਨ ਵੱਲੋਂ ਇਹਨਾਂ ਦੇ ਉੱਤੇ ਕੋਈ ਕਾਰਵਾਈ ਕੀਤੀ ਜਾਂਦੀ ਹੈ ਜਾਂ ਨਹੀਂ।
ਸਰ, ਸਿਵਲ ਹਸਪਤਾਲ ਪਠਾਨਕੋਟ ਦੇ ਵਿੱਚ ਕਾਫੀ ਦੇਰਾਂ ਤੋਂ ਇਹ ਬਾਇਓਮੈਡੀਕਲ ਨੂੰ ਅੱਗ ਲਗਾਈ ਜਾ ਰਹੀ ਹੈ, ਕੀ ਕਹਿਣਾ ਚਾਹੋਗੇ?
ਇਹ ਜਿਹੜਾ ਏਰੀਆ ਹੈ, ਇਹ ਸਾਰਾ ਸਿਵਲ ਹਸਪੀਟਲ ਦਾ ਏਰੀਆ ਹੈ। ਸਿਵਲ ਹਸਪੀਟਲ ਦੇ ਬੈਕ ਸਾਈਡ ਜਿਹੜੀ ਅੱਗ ਲਗਾਈ ਗਈ ਹੈ, ਇਹ ਸਰਾਸਰ ਗਲਤ ਹੈ, ਕਿਉਂਕਿ ਸਿਵਲ ਹਸਪੀਟਲ ਦੇ ਵਿੱਚ ਭਿੰਨ-ਭਿੰਨ ਪ੍ਰਕਾਰ ਦੇ ਪੇਸ਼ੈਂਟਸ ਆਉਂਦੇ ਨੇ। ਹੁਣ ਦੇਖਿਆ ਜਾ ਰਿਹਾ ਹੈ ਕਿ ਜਿੱਥੇ ਅੱਗ ਲਗਾਈ ਗਈ ਹੈ, ਉੱਥੇ ਮੈਡੀਸਿਨਸ ਹੈ। ਕਿਆ ਪਤਾ ਕਿਸ ਕਿਸ ਤਰ੍ਹਾਂ ਦੀ ਮੈਡੀਸਿਨਸ ਹੈ, ਜਿਹਦੇ ਨਾਲ ਜਿਹਦੇ ਧੂਏ ਦੇ ਨਾਲ ਲਾਗੇ ਛਾਗੇ ਪਰਿਵਾਰਾਂ ਦੇ ਲੋਕਾਂ ਦੇ ਘਰ ਵੀ ਨੇ। ਹਸਪੀਟਲ ਦੇ ਵਿੱਚ ਵੀ ਬੜੀ ਤਰ੍ਹਾਂ ਦੇ ਪੇਸ਼ੈਂਟਸ ਆਉਂਦੇ ਨੇ, ਹੋ ਸਕਦਾ ਉਹਦੇ ਨਾਲ ਇਨਫੈਕਸ਼ਨ ਹੁੰਦੀ ਹੋਵੇ ਲੋਕਾਂ ਨੂੰ। ਹੋਰ ਉਹਦੇ ਚ ਇੰਜੈਕਸ਼ਨ ਵੀ ਦੇਖੇ ਜਾ ਰਹੇ ਆ, ਜਿਹੜੇ ਨਸ਼ੇ ਦੇ, ਜਿਹੜੇ ਚਿੱਟੇ ਦੇ ਲੋਕ ਸਰਿੰਜਾਂ ਲਗਾਉਂਦੇ ਨੇ, ਉਹ ਵੀ ਸਰਿੰਜਾਂ ਉੱਥੇ ਪਈਆਂ। ਇਹ ਬੜੀ ਵੱਡੀ ਚੀਜ਼ ਹੈ। ਕਿਆ ਇਹ ਹਸਪੀਟਲ ਵਾਲੇ ਸੁੱਟ ਰਹੇ ਨੇ ਜਾਂ ਨਸ਼ਾ ਆ ਕੇ ਲੋਕ ਇੱਥੇ ਕਰ ਰਹੇ ਨੇ? ਇਹਦੇ ਵਿੱਚ ਹਸਪੀਟਲ ਦੇ ਐਸਐਮਓ ਸਾਹਿਬ ਨੂੰ ਗਹਿਰਾਈ ਨਾਲ ਜਾਂਚ ਕਰਨੀ ਚਾਹੀਦੀ ਹੈ ਕਿ ਇਸ ਜਗ੍ਹਾ ਤੇ ਕਿਆ ਹੋ ਕਿਆ ਰਿਹਾ। ਜੇ ਹਸਪੀਟਲ ਵਾਲੇ ਸਰਿੰਜਾਂ, ਮੈਡੀਸਿਨ ਸੁੱਟ ਰਹੇ ਆ ਤੇ ਕਿਉਂ ਸੁੱਟੀਆਂ ਜਾ ਰਹੀਆਂ? ਕਿਆ ਉੱਥੇ ਲੋਕ ਜਿਹੜੇ ਆਂਦੇ ਨੇ, ਸਰਕਾਰ ਵੱਲੋਂ ਫ੍ਰੀ ਦਿੱਤੀਆਂ ਜਾ ਰਹੀਆਂ ਸੀ, ਉਹਨਾਂ ਨੂੰ ਦਈਏ, ਵੇਸਟ ਕਰਕੇ ਕਿਆ ਫਾਇਦਾ ਹੈ? ਦੇਖੋ, ਜਿਹੜੇ ਗਰੀਬ ਲੋਕ ਨੇ, ਜਿਹੜੇ ਦਵਾਈ ਨਹੀਂ ਲੈ ਸਕਦੇ, ਦੇਖਣ ਨੂੰ ਆ ਰਿਹਾ ਕਿ ਇੱਥੇ ਬਹੁਤ ਮੈਡੀਸਿਨਸ ਦੇ ਪੱਤੇ ਨੇ ਜਿਹੜੇ ਬਹੁਤ ਡਿੱਗੇ ਪਏ ਨੇ। ਯਾਰ, ਉਹਨਾਂ ਲਈ ਉਹਨਾਂ ਨੂੰ ਦਿੱਤੇ ਜਾਣ, ਅੱਗ ਕਿਉਂ ਲਗਾਈ ਜਾ ਰਹੀ ਹੈ? ਮੈਨੂੰ ਲੱਗਦਾ ਇਹਦੇ ਤੇ ਸੈਂਟਰ ਪੰਜਾਬ ਸਰਕਾਰ ਨੂੰ ਜਾਂਚ ਬਿਠਾਉਣੀ ਚਾਹੀਦੀ ਹੈ ਔਰ ਐਸਐਮਓ ਸਾਹਿਬ ਨੂੰ ਸਪੈਸ਼ਲ ਇੱਥੇ ਜਾਂਚ ਕਰਨੀ ਚਾਹੀਦੀ ਹੈ ਕਿ ਮੈਡੀਸਿਨਸ ਦੀ ਦੁਰਉਪਯੋਗ ਕਿਉਂ ਹੋ ਰਿਹਾ ਹੈ। ਹੋਰ ਜੇ ਨਸ਼ੇ ਵਾਲੇ ਵੀ ਟੀਕੇ ਨੇ ਤੇ ਕਿਉਂ ਨੇ? ਕਿਆ ਇੱਥੇ ਲੋਕ ਨਸ਼ਾ ਕਰ ਰਹੇ ਨੇ ਸਿਵਲ ਹਸਪੀਟਲ ਦੀ ਜਗ੍ਹਾ ਦੇ ਵਿੱਚ? ਉਹਦੀ ਐਸਐਸਪੀ ਸਾਹਿਬ ਨੂੰ ਵੀ ਨਾਲ ਹੋ ਕੇ ਜਾਂਚ ਕਰਨੀ ਚਾਹੀਦੀ ਹੈ। ਪੰਜਾਬ ਸਰਕਾਰ ਸਾਡੀ ਯੁੱਧ ਨਸ਼ਿਆਂ ਵਿਰੁੱਧ ਇੱਕ ਮੁਹਿੰਮ ਬਾਰ-ਬਾਰ ਚੱਕਦੀ ਪਈ ਹੈ, ਉਹਦੀ ਆੜ ਦੇ ਵਿੱਚ ਸਾਨੂੰ ਦੇਖਣ ਨੂੰ ਆ ਰਿਹਾ ਕਿ ਸਿਵਲ ਹਸਪੀਟਲ ਦੇ ਵਿੱਚ ਜਿਹੜੀ ਸਰਕਾਰੀ ਪ੍ਰਾਪਰਟੀ ਹੈ, ਉੱਥੇ ਦੁਰਉਪਯੋਗ ਕੀਤਾ ਜਾ ਰਿਹਾ ਹੈ। ਉਹ ਕਿਉਂ? ਇਹ ਜਿਹੜੀਆਂ ਚੀਜ਼ਾਂ ਨੇ, ਬੜੀ ਹੀ ਵੱਡੀ ਚਿੰਨ੍ਹ ਖੜੀਆਂ ਕਰਦੀਆਂ ਨੇ। ਉਹ ਐਸਐਮਐਸ ਸਾਹਿਬ ਨੂੰ ਦੇਖਣਾ ਚਾਹੀਦਾ ਹੈ ਕਿ ਇਸ ਤਰ੍ਹਾਂ ਦਾ ਦੁਰਉਪਯੋਗ ਕਿਉਂ ਹੋ ਰਿਹਾ ਹੈ। ਜੈ ਹਿੰਦ, ਜੈ ਭਾਰਤ, ਜੈ ਸ਼੍ਰੀ ਰਾਮ।
ਮਿਲਦਾ ਪਿਆ ਸਿਵਲ ਹਸਪਤਾਲ ਦੇ ਬੈਕ ਸਾਈਡ ਤੇ ਕਾਫੀ ਅੱਗ ਲਗਾਈ ਗਈ ਹੈ, ਜਿਹਦੇ ਵਿੱਚ ਬਾਇਓ ਮੈਡੀਕਲ ਵੀ ਯੂਜ਼ ਕੀਤਾ ਜਾ ਰਿਹਾ।
ਦੇਖੋ ਜੀ, ਇਹ ਤੇ ਜਾਂਚ ਦਾ ਵਿਸ਼ਾ ਹੈ। ਜਿਸ ਤਰ੍ਹਾਂ ਤੁਹਾਡੀ ਵੀਡੀਓ ਦਾ ਇਹ ਮੈਨੂੰ ਇਹਦਾ ਪਤਾ ਲੱਗਿਆ ਕਿ ਉੱਥੇ ਜਿੱਦਾਂ ਸਰਿੰਜਾਂ ਪਈ ਦੀਆਂ ਔਰ ਦਵਾਈ ਦੇ ਜਿਹੜੇ ਪੱਤੇ ਨੇ, ਉਹ ਵੀ ਉੱਥੇ ਕਾਫੀ ਉੱਥੇ ਸੁੱਟ ਕੇ ਉਹਨੂੰ ਅੱਗ ਲਗਾਈ ਜਾ ਰਹੀ ਹੈ। ਇਹਦੇ ਇੱਕ ਜਾਂਚ ਦਾ ਵਿਸ਼ਾ ਹੈ। ਮੈਂ ਤੇ ਪਠਾਨਕੋਟ ਦੇ ਜਿਹੜੇ ਐਸਐਮਓ ਸਾਹਿਬ ਨੇ ਜਿਹੜੇ, ਉਹਨਾਂ ਨੂੰ ਨਿਵੇਦਨ ਕਰਾਂਗਾ ਕਿ ਇਹਦੀ ਇੱਕ ਜਾਂਚ ਕਰਾਈ ਜਾਵੇ ਕਿ ਕਿਆ ਇਹ ਜਿਹੜੇ ਸਰਿੰਜਾਂ ਜਿਹੜੀਆਂ ਪਈ ਦੀਆਂ, ਕਿਆ ਉੱਥੇ ਕੋਈ ਯੁਵਕ ਜਿਹੜੇ ਨਸ਼ਾ ਨੁਸ਼ਾ ਕਰਨ ਆਉਂਦੇ ਨੇ, ਉਹ ਸੁੱਟ ਕੇ ਗਏ ਨੇ ਕਿ ਜਾਂ ਸਿਵਲ ਹਸਪੀਟਲ ਦੇ ਕਰਮਚਾਰੀਆਂ ਨੇ ਇਹ ਜਿਹੜੀਆਂ ਸਰਿੰਜਾਂ ਉੱਤੇ ਸੁੱਟੀਆਂ। ਅਗਰ ਸਿਵਲ ਹਸਪੀਟਲ ਦੇ ਕਰਮਚਾਰੀਆਂ ਨੇ ਸਰਿੰਜਾਂ ਸੁੱਟੀਆਂ ਤੇ ਵੀ ਜਾਂਚ ਦਾ ਵਿਸ਼ਾ ਹੈ। ਔਰ ਦੂਜੇ ਪਾਸੇ ਆਮ ਜਨਤਾ ਨੂੰ, ਆਮ ਲੋਕਾਂ ਨੂੰ ਜਿਹੜੀ ਦਵਾਈ ਨਹੀਂ ਮਿਲ ਰਹੀ, ਪਰ ਉੱਥੇ ਮੈਂ ਦੇਖ ਰਿਹਾ ਤੁਹਾਡੀ ਵੀਡੀਓ ਦੇ ਮਾਧਿਅਮ ਰਾਹੀਂ ਕਿ ਇੰਨੀਆਂ ਦਵਾਈਆਂ ਨੂੰ, ਪੱਤਿਆਂ ਨੂੰ ਅੱਗ ਲਗਾਈ ਜਾ ਰਹੀ ਹੈ, ਉਹ ਕਿਸ ਕਾਰਨ ਲਗਾ ਰਹੀ ਹੈ ਲਗਾਈ ਜਾ ਰਹੀ ਹੈ? ਅਗਰ ਤੇ ਉਹ ਐਕਸਪਾਇਰੀ ਹੈ, ਪਰ ਜਿੱਥੋਂ ਤੱਕ ਸਾਨੂੰ ਨੌਲੇਜ ਹੈ ਕਿ ਐਕਸਪਾਇਰੀ ਨੂੰ ਵੀ ਜਿਹੜੀ ਹੈ ਉਹ ਦਵਾਈਆਂ ਨੂੰ ਅੱਗ ਨਹੀਂ ਲਗਾਈ ਜਾਂਦੀ। ਬਕਾਇਦਾ ਇਹਦੀ ਇੱਕ ਰਿਪੋਰਟ ਬਣਦੀ ਹੈ ਔਰ ਦਵਾਈਆਂ ਜਿਹੜੀਆਂ ਵਾਪਸ ਜਿਹੜੀਆਂ ਭੇਜੀਆਂ ਜਾਂਦੀਆਂ। ਇੱਕ ਪਾਸੇ ਸਰਕਾਰ ਜਿਹੜੀ ਹੈ ਰੋਜ਼ ਵਾਅਦੇ ਕਰ ਰਹੀ ਹੈ ਕਿ ਨਸ਼ਾ ਮੁਕਤ ਪੰਜਾਬ ਹੋਏਗਾ, ਨਸ਼ਾ ਮੁਕਤ ਪੰਜਾਬ ਹੋਏਗਾ, ਪਰ ਦੂਜੇ ਪਾਸੇ ਦੇਖੋ ਹਸਪੀਟਲ ਦੇ ਅੰਦਰ ਸਰਿੰਜਾਂ ਜਿਹੜੀਆਂ ਪਈਆਂ, ਜਿਹੜੀਆਂ ਯੂਜ਼ ਕੀਤੀਆਂ ਹੋਈਆਂ ਸਰਿੰਜਾਂ ਪਈਆਂ, ਇੱਥੋਂ ਸਾਫ਼ ਸਾਬਤ ਹੁੰਦਾ ਕਿ ਹਰ ਪਾਸੇ ਕੋਈ ਖੌਫ ਹੀ ਨਹੀਂ ਹੈ, ਨਾ ਨਸ਼ੇ ਵੇਚਣ ਵਾਲੇ ਨੂੰ, ਨਸ਼ਾ ਨਾ ਜਾਂ- ਨਾ ਨਸ਼ਾ ਕਰਨ ਵਾਲੇ ਨੂੰ। ਆ ਜਾ ਕੇ ਜਿਹੜੇ ਆਮ ਲੋਕ ਨੇ, ਜਿਹੜਾ ਜਿਨ੍ਹਾਂ ਨੂੰ ਪੁਲਿਸ ਹਰਾਸਮੈਂਟ ਕਰਦੀ ਹੈ, ਇਹੋ ਜਿਹੇ ਲੋਕਾਂ ਦੇ ਕੋਈ ਨਕੇਲ ਨਹੀਂ ਕੱਸਦੀ। ਤੁਸੀਂ ਮਹੱਲੇ 'ਚ ਚੱਲ ਜਾਓ, ਬਾਜ਼ਾਰਾਂ 'ਚ ਚੱਲ ਜਾਓ, ਰਾਤੀ ਬਾਰਾਂ ਇੱਕ ਵਜੇ ਤੋਂ ਬਾਅਦ ਦੇਖੋ, ਆਮ ਨਸ਼ੇ ਕਰਨ ਵਾਲੇ ਲੋਕ ਜਿਹੜੇ ਨੇ ਸੜਕਾਂ ਤੇ ਘੁੰਮ ਰਹੇ ਹੁੰਦੇ, ਪਰ ਪੁਲਿਸ ਪ੍ਰਸ਼ਾਸਨ ਉਹਨਾਂ ਕੋਲ ਡਰਦੀ ਹੈ ਕਿ ਕਿਤੇ ਸਾਨੂੰ ਨਾ ਕੋਈ ਕਰ ਦੇਣ। ਔਰ ਦੂਜੇ ਪਾਸੇ ਇਹੋ ਜਿਹੇ ਹਾਲਾਤ ਦੇ ਵਿੱਚ ਇਦਾਂ ਦਾ ਸਰਿੰਜਾਂ ਜਿਹੜੀਆਂ ਸ਼ਰੇਆਮ ਸੜਕਾਂ ਦੇ ਉੱਤੇ ਪਈਆਂ, ਉਹ ਵੀ ਹਸਪੀਟਲ ਦੇ ਦਾਇਰੇ ਦੇ ਅੰਦਰ ਪਈਆਂ, ਤੇ ਇਹਦੀ ਜਾਂਚ ਹੋਣੀ ਚਾਹੀਦੀ ਹੈ, ਮੈਂ ਕਹਾਂਗਾ।
ਸਰ, ਅੱਗ ਲਗਾਉਣ ਨਾਲ ਕਿੰਨੇ ਕੁ ਬਿਮਾਰੀਆਂ ਹੋ ਸਕਦੀਆਂ ਇੱਥੇ?
ਦੇਖੋ ਜੀ, ਦੂਜੇ ਪਾਸੇ ਕਹਿੰਦੇ ਐਸਾ ਹਸਪੀਟਲ ਦੇ ਵਿੱਚ ਕਹਿੰਦੇ ਕਿ ਅਹ, ਧੂੰਆਂ ਨਹੀਂ ਜਾਣਾ ਚਾਹੀਦਾ, ਗੰਦਗੀ ਨਹੀਂ ਜਾਣੀ ਚਾਹੀਦੀ, ਮਿੱਟੀ ਨਹੀਂ ਜਾਣੀ ਚਾਹੀਦੀ। ਉਹ ਉਹ- ਉਹਦੇ ਅਹ, ਪਾਸੇ ਦੂਜੇ ਪਾਸੇ ਦੀ ਵੇਖੋ ਤਾਂ ਹਸਪੀਟਲ ਦੇ ਅੰਦਰ ਹੀ ਉਹ ਦਵਾਈਆਂ ਨੂੰ ਅੱਗ ਲਗਾ ਕੇ ਸਾੜੇ ਜਾ ਰਹੇ, ਤੇ ਜਿਹੜੇ ਉੱਥੇ ਮਰੀਜ਼ ਆ ਉਹਨਾਂ ਨੂੰ ਉਹਨਾਂ ਦਾ ਕਿੰਨਾ ਕੁ ਅਸਰ ਪਏਗਾ, ਇਹ ਤੁਸੀਂ ਖੁਦ ਸੋਚ ਸਕਦੇ ਹੋ।